ਪੰਜਾਬ ਦੇ ਅੰਦਰ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਵਾਵਾ ਸਾਹਿਬ ਡਾਕਟਰ ਬੀ ਆਰ ਮੀਰਕਰ ਜੀ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ ਔਰ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਨੀਰਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੋ ਮੈਂ ਮੇਰੇ ਨਾਲ ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਰੰਧਾਵਾ ਜੀ ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਵਨ ਬੈਲ ਜੀ ਦੀਨਾਨਗਰ ਤੋਂ ਸਾਡੇ ਹਲਕਾ ਇਨਚਾਰਜ ਸੁਮਸ਼ੇਰ ਸਿੰਘ ਜੀ ਔਰ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਸੇਖਮਾ ਸਾਹਿਬ ਸਾਡੇ ਡਿਊਟੀ ਕਮਿਸ਼ਨਰ ਐਸਐਸਪੀ ਸਾਰੇ ਸਮਸਤ ਅਧਿਕਾਰੀਆਂ ਦੀ ਆਜਲੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ ਪਿੰਡ ਮਜੀਠਾ ਦੇ ਵਿੱਚ ਫਾਇਰਿੰਗ ਹੋਈ ਹੈ ਪੈਟਰੋਲ ਪੰਪ ਦੇ ਉੱਪਰ ਬਿਕਰਤ ਸਿੰਘ ਮਜੀਠਿਆ ਨੇ ਕਿਹਾ ਕਿ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਚਾਹੇ ਉਹ ਜੈੰਤੀਪੁਰ ਦੀ ਗੱਲ ਕੀਤੀ ਜਾਵੇ ਚਾਹੇ ਹੋਰ ਵੀ ਜਿਹੜੇ ਗੱਲ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣ ਕੇ ਦੇਖੋ विक्रमजीत मजीठिया ਵਰਗੇ ਲੋਕਾਂ ਨੂੰ ਪੰਜਾਬ ਦੇ ਲੋਕ ਸੀਰੀਅਸ ਨਹੀਂ ਲੈਂਦੇ ਪੰਜਾਬ ਦੇ ਲੋਕ ਸੂਝਵਾਨ ਨੇ ਸਿਆਣੇ ਨੇ ਔਰ ਇਹ ਉਹ ਲੋਕ ਨੇ ਜਦੋਂ ਨਸ਼ੇ ਦੇ ਖਿਲਾਫ ਜੁੱਧ ਚੱਲ ਰਿਹਾ ਜਦੋਂ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੂਰੀ ਜਾਨ ਝੋਕੇ ਲੱਗੇ ਹੋਇਆ ਤੇ ਉਸ ਵੇਲੇ ਅਜਿਹੇ ਲੋਕ ਜਿਹੜੇ ਆ ਉਹ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਉਸ ਕੈਂਪੇਨ ਨੂੰ ਅ ਲੀਓ ਲੜਨ ਦਾ ਯਤਨ ਕਰ ਰਿਹਾ ਸੋ ਪੰਜਾਬ ਦੇ ਅੰਦਰ ਆਮਨ ਕਰੂਨ ਦੇ ਸਵਾਲ ਤੇ ਜਿਹੜਾ ਕੋਈ ਇਹਦੀ ਵਾਇਲੈਂਸ ਨਹੀਂ ਕਰੂਗਾ ਸਰਕਾਰ ਸ਼ਕਤੀ ਕਰੂਗੀ ਤਾਂ ਆਪ ਅਜੇ ਪਰਚਾ ਦਰਜ ਹੋ ਗਿਆ ਕਾਂਗਰਸ ਪ੍ਰੋਟੈਸਟ ਕਰੀਏ ਕਹਿੰਦੇ ਤੱਕ ਕਦੇ ਗਲਤ ਹੋਇਆ ਜੀ ਪਰਚਾ ਹੋਇਆ ਜੀ ਇਹ ਤੱਕ ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣੇ ਜਿਹਦੇ ਪ੍ਰਤਾਪ ਸਿੰਘ ਵਾਇਵਰ ਦੇ ਖਿਲਾਫ ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਹੈ ਜਿਹੜਾ ਵਿਰੋਧੀ ਧਿਰ ਦਾ ਨੇਤਾ ਉਹਨੂੰ ਇਹ ਸਾਬਤ ਕਰਨਾ ਪਊਗਾ ਕਿ ਜਿਹੜੇ 38 ਬੰਬ ਨੇ ਜਿਹਦੇ ਬਾਰੇ ਉਹਨੇ ਕਿਹਾ ਹੈ ਵੀ ਅਜੇ ਹੋਰ ਨੇ ਉਹ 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 ਕੌਣ ਲੋਕ ਨੇ ਉਹਨਾਂ ਦੇ ਸੂਤਰ ਕਿ ਇਹ ਮੈਂ ਸਮਝਦਾ ਕਿ ਇੱਕ ਪੈਨਕ੍ਰੇਟ ਕਰਨ ਦੇ ਲਈ ਸੋਚੀ ਸਮਝੀ ਸਾਜਿਸ਼ ਦੇ ਤਹਿਤ ਪਰਤਾਵ ਵਜਵਾ ਕਰ ਰਿਹਾ ਤੇ ਜਾਂ ਇਹ ਲੱਗਦਾ ਵੀ ਉਹ 70 ਬਤਰਾ ਹੋ ਗਿਆ ਉਹਨੂੰ ਹੁਣ ਵਹਿ ਜਾਣਾ ਚਾਹੀਦਾ ਆਪਣੇ ਘਰ ਆਏ ਦਿਨ ਕੁਝ ਨਾ ਕੁਝ ਝੂੜ ਪਟਾਂਗ ਵਰਤਦਾ ਰੰਦਾ ਸੋ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਤਰਚਾ ਦਰਜ ਕੀਤਾ ਬਿਲਕੁਲ ਇਨਵੈਸਟੀਗੇਸ਼ਨ ਹੋਊਗੀ ਦੋਸ਼ੀ ਪਾਇਆ ਜਾਏਗਾ ਤੇ ਉਸ ਸਜ਼ਾਵਾਂ ਵੀ ਫਿਰ ਪ੍ਰਧਾਨ ਬਣਣੇ ਚ ਕੀ ਕਹਿਣਾ ਜਾਓਗੇ ਲੱਗਦਾ ਕੱਲ ਤਾਂ ਉਹ ਤਾਂ ਹੁਣ ਘਰ ਦੀ ਪਾਰਟੀ ਆ ਜੀ ਜਦੋਂ ਮਰਜੀ ਪ੍ਰਧਾਨ ਲੱਜਾਣਾ ਜਦੋਂ ਮਰਜੀ ਬਣ ਜਾਣਾ ਉਹ ਲੋਕਾਂ ਦੀ ਪਾਰਟੀ ਦਾ ਰਹੀ ਨਹੀਂ ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ ਮਾਨ ਸਾਹਿਬ ਦੀ ਗ ਪੰਜਾਬ ਪੂਰੀ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਲੱਗੀ ਹੈ ਔਰ ਪਲ-ਪਲ ਉਹਦੇ ਕੰਮ ਦਿੱਤਾ ਜਾ ਰਿਹਾ ਹੈ ਧੰਨਵਾਦ